ਮਤਲਬ ਦੇ ਲਈ ਯਾਦ ਕਰਦੇ ਹਾਂ। ਮੰਗਾਂ ਵੀ ਬਹੁਤ ਵੱਡੀਆਂ ਵੱਡੀਆਂ ਲਿਸਟਾਂ, ਸੇਵਾ ਥੋਰੀ ਮੰਗਣ ਸੇਵਾ ਕੋਈ ਕਰਨੀ, ਸਿਮਰਨ ਕੋਈ ਕਰਨਾ ਨਹੀਂ, ਜਨ ਉਹਦਾ ਬਣਨਾ ਨਹੀਂ।
ਮੰਗਣ ਬਹੁਤ।
ਸੋ ਇਸ ਕਰਕੇ ਸਾਨੂੰ ਸੇਵਾ ਸਿਮਰਨ ਤੇ ਜ਼ੋਰ ਰੱਖਣਾ ਚਾਹੀਦਾ ਭਾਈ। ਗੁਰੂ ਤਾਂ ਆਪਣੇ ਆਪ ਹੀ ਰੱਖ ਲੈਂਦਾ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਉਹ ਆਪੇ ਸਭ ਕੁਝ ਜਾਣਦਾ ਹੈ। ਪਰਮਾਤਮਾ ਦੇ ਵਿੱਚ ਤਾਂ ਕੋਈ ਘਾਟ ਨਹੀਂ ਹੈ, ਗੁਰੂ ਦੇ ਵਿੱਚ ਤਾਂ ਕੋਈ ਫਰਕ ਨਹੀਂ। ਕਮੀਆਂ ਹਨ ਤਾਂ ਸਾਡੇ ਆਪਣੇ ਵਿੱਚ ਹੀ ਕਮੀਆਂ ਨੇ। ਬੋਲੋ ਸਤਿ
ਸਤਨਾਮ ਸ੍ਰੀ ਵਾਹਿਗੁਰੂ।
ਇਹ ਜਿਹੜੀਆਂ ਸੱਚੀਆਂ ਸਾਖੀਆਂ ਵਰਤੀਆਂ ਹੋਈਆਂ ਨੇ, ਇਹ ਸਾਡੇ ਮਨ ਨੂੰ ਡਿੱਗਣ ਤੋਂ, ਡੋਲਣ ਤੋਂ ਬਚਾਉਂਦੀਆਂ ਨੇ। ਬੋਲੋ ਸਤਿ
ਸਤਨਾਮ ਸ੍ਰੀ ਵਾਹਿਗੁਰੂ।
ਦ੍ਰਿੜਤਾ ਆਉਂਦੀ ਹੈ, ਸ਼ਰਧਾ ਵੱਧਦੀ ਹੈ।